ਤੁਸੀਂ ਦੇਖ ਰਹੇ ਹੋ Press Punjab ਚੌਵੀ। ਅੱਜ ਸਾਡੀ ਮੀਡੀਆ ਟੀਮ ਅ, ਸਕੂਲ ਪੱਤੋ ਹੀਰਾ ਵਿੱਚ ਪਹੁੰਚੀ ਆ। ਅ, ਇੱਥੇ ਥੋੜੇ ਸਮੇਂ ਬਾਅਦ ਐਮਐਲਏ ਪਹੁੰਚਣ ਵਾਲੇ ਆ ਮਨਜੀਤ ਸਿੰਘ ਜੀ ਬਿਲਾਸਪੁਰ। ਉਹਨਾਂ ਨੇ ਜੋ ਸਕੂਲ ਨੂੰ ਗ੍ਰਾਂਟ ਦਿੱਤੀ ਆ, ਅ, ਨਵੀਨੀਕਰਨ ਕੀਤਾ, ਤੇ ਆਓ ਦੇਖਦੇ ਆ, ਕਰਦੇ ਆ ਗੱਲਬਾਤ, ਕੀ ਕਹਿਣਾ ਐਮਐਲਏ ਸਾਹਿਬ।
ਪੱਤੋ ਹੀਰਾ ਸਿੰਘ ਵਿਖੇ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਕਰਵਾਏ ਜਾ ਰਹੇ ਅੱਜ ਦੇ ਸਮਾਗਮ ਦੌਰਾਨ ਮੇਰੇ ਨਾਲ ਉਚੇਚੇ ਤੌਰ ਤੇ ਆਏ ਹੋਏ ਸਰਦਾਰ ਹਰਮਨਜੀਤ ਸਿੰਘ ਜੀ ਬਰਾੜ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਔਰ ਚੇਅਰਮੈਨ ਡਿਸਟ੍ਰਿਕਟ ਪਲਾਨਿੰਗ ਬੋਰਡ, ਔਰ ਉਹਨਾਂ ਦੇ ਨਾਲ ਸਿੱਖਿਆ ਕੋ ਕੋਆਰਡੀਨੇਟਰ ਸਾਡੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੀਨਾ ਸਾਹਿਬ, ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਗੁਰਸੇਵਕ ਸਿੰਘ ਜੀ, ਸਮੂਹ ਸਟਾਫ, ਪ੍ਰਿੰਸੀਪਲ ਮੈਮ ਜੋਤੀ ਜੀ, ਸਕੂਲ ਆਫ ਐਮੀਨੈਂਸ ਨਿਹਾਲ ਨਿਹਾਲ ਸਿੰਘ ਵਾਲਾ ਔਰ ਸਰਦਾਰ ਰਣਦੀਪ ਸਿੰਘ ਜੀ, ਪਿੰਡ ਦੇ ਮੌਜੂਦਾ ਸਰਪੰਚ ਗੁਰਵਿੰਦਰ ਸਿੰਘ ਜੀ ਹੈਪੀ, ਸਮੁੱਚੀ ਪੰਜਾਬ ਅ, ਪੰਚਾਇਤ ਦੇ ਨੁਮਾਇੰਦੇ ਔਰ ਸਾਡੇ ਬਲਾਕ ਪ੍ਰਧਾਨ ਜੀਵਨ ਸਿੰਘ ਜੀ ਸੈਦੋਕੇ ਔਰ ਸਾਡੇ ਸਰਪੰਚ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਗੰਗੀ ਸੈਦੋਕੇ, ਤੁਹਾਡੇ ਆਪਣੇ ਹੀ ਪਿੰਡ ਦੇ ਸਾਡੇ ਪਾਰਟੀ ਦੇ ਬੜੇ ਸਰਗਰਮ ਆਗੂ ਸਰਦਾਰ ਪਰਮਿੰਦਰ ਸਿੰਘ ਜੀ ਪੱਪੀ ਔਰ ਸਾਬਕਾ ਸਰਪੰਚ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ, ਸਾਬਕਾ ਸਰਪੰਚ ਸਾਹਿਬ ਸਰਦਾਰ ਮੁਖਤਿਆਰ ਸਿੰਘ ਜੀ, ਮੇਰੇ ਸਤਿਕਾਰਯੋਗ ਅੰਕਲ ਜੀ ਰਾਮ ਕ੍ਰਿਸ਼ਨ ਜੀ, ਮੇਰੇ ਬੜੇ ਪੁਰਾਣੇ ਸਾਥੀ ਮਾਸਟਰ ਅਮਰਜੀਤ ਸਿੰਘ ਜੀ ਪੱਤੋ ਔਰ ਜਗਦੀਪ ਸਿੰਘ ਜੀ ਦੌਧਰ ਗਰਬੀ, ਇਹਨਾਂ ਦੇ ਨਾਲ ਐਡਵੋਕੇਟ ਗੁਰਨੂਰ ਸਿੰਘ ਜੀ ਦੌਧਰ ਗਰਬੀ, ਸਾਡੇ ਡਿਪਾਰਟਮੈਂਟ ਵੱਲੋਂ ਵੱਲੋਂ ਐਜੂਕੇਸ਼ਨ ਕੋਆਰਡੀਨੇਟਰ ਸਰਦਾਰ ਬਲਵਿੰਦਰ ਸਿੰਘ ਜੀ ਬੈਂਸ, ਸਾਡੇ ਬਲਾਕ ਸੰਮਤੀ ਮੈਂਬਰ ਸਰਦਾਰ ਕੁਲਦੀਪ ਸਿੰਘ ਜੀ ਬਰਾੜ ਸਾਹਿਬ, ਪ੍ਰਮੋਦ ਗੁਪਤਾ ਜੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਨਵੀਆਂ ਤੇ ਪੁਰਾਣੀਆਂ ਪੰਚਾਇਤਾਂ ਦੇ ਨੁਮਾਇੰਦੇ ਔਰ ਸਕੂਲ ਕਮੇਟੀ ਦੇ ਅ, ਜਿੰਨੇ ਵੀ ਨੁਮਾਇੰਦੇ ਪਹੁੰਚੇ ਨੇ, ਬੱਚਿਆਂ ਦੇ ਮਾਪੇ, ਬੱਚਿਓ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਇਸ ਸਕੂਲ ਦੇ ਨਾਲ ਬੜਾ ਪੁਰਾਣਾ ਵਾਹ ਵਾਸਤਾ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ ਕਿ ਮੇਰਾ ਪੱਤੋ ਹੀਰਾ ਸਿੰਘ ਦੇ ਵਿੱਚ ਆਪਣਾ ਸਕੂਲ ਸੀ ਐਮ ਐਲ ਏ ਬਣਨ ਤੋਂ ਪਹਿਲਾਂ, ਔਰ ਮੇਰੇ ਬੱਚੇ ਇਸ ਸਕੂਲ ਦੇ ਵਿੱਚ ਐਗਜ਼ਾਮ ਦਿੰਦੇ ਹੁੰਦੇ ਸੀ। ਇਸ ਕਰਕੇ ਮੇਰਾ ਇਸ ਸਕੂਲ ਦੇ ਨਾਲ ਅਕਸਰ ਆਉਣ ਜਾਣ ਰਹਿੰਦਾ ਸੀ। ਸਕੂਲ ਤੋਂ ਵੀ ਪਹਿਲਾਂ ਬਤੌਰ ਪੱਤਰਕਾਰ ਵੀ ਮੇਰੇ ਸਕੂਲ ਦੇ ਨਾਲ ਅਕਸਰ ਹੀ ਵਾਹ ਵਾਸਤਾ ਰਹਿੰਦਾ ਸੀ। ਕੁਝ ਮੇਰੇ ਨਾਲ ਜਿਹੜੇ ਨਵੇਂ ਆਏ ਨੇ ਲੋਕ, ਮੈਂ ਦੱਸਣਾ ਚਾਹੁੰਦਾ, ਇਹ ਸਕੂਲ ਆਪਣੇ ਹਲਕੇ ਦਾ ਨਹੀਂ ਬਲਕਿ ਜ਼ਿਲ੍ਹੇ ਦਾ ਸਭ ਤੋਂ ਪੁਰਾਣੇ ਸਕੂਲਾਂ ਚੋਂ ਇੱਕ ਹੈ। ਅੰਗਰੇਜ਼ ਹਕੂਮਤ ਵੇਲੇ ਦਾ ਬਣਿਆ ਹੋਇਆ ਸਕੂਲ ਆ, ਜਿਹਨੂੰ ਤਕਰੀਬਨ ਸੌ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਉਹਨਾਂ ਸਮਿਆਂ ਦੇ ਵਿੱਚ ਇਸ ਸਕੂਲ ਦੇ ਵਿੱਚ ਹੋਸਟਲ ਹੋਇਆ ਕਰਦੇ ਸੀ ਔਰ ਬੱਚੇ ਦੂਰੋਂ ਦੂਰੋਂ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਤੋਂ, ਜਿਵੇਂ ਮੇਰਾ ਪਿੰਡ ਬਿਲਾਸਪੁਰ ਆ, ਇੱਕ ਤਖਤੂਪੁਰੇ ਸਕੂਲ ਹੁੰਦਾ ਸੀ ਔਰ ਉਹ ਸਕੂਲ ਸੀਗਾ ਅੱਠਵੀਂ ਤੱਕ ਉਹਨਾਂ ਟਾਈਮਾਂ 'ਚ, ਤੇ ਇਹ ਸਕੂਲ ਉਹਨਾਂ ਟਾਈਮਾਂ 'ਚ ਦਸਵੀਂ ਤੱਕ ਸੀ, ਬਾਅਦ 'ਚ ਪਲੱਸ ਟੂ ਤੱਕ ਹੋਇਆ। ਦੂਰੋਂ ਦੂਰੋਂ ਬੱਚੇ ਪੈਦਲ ਆਉਂਦੇ ਹੁੰਦੇ ਸੀ ਬਾਹਰਲੇ ਪਿੰਡਾਂ ਤੋਂ, ਤੇ ਕੁਝ ਬੱਚੇ ਇੱਥੇ ਹੋਸਟਲ 'ਚ ਰਹਿੰਦੇ ਸੀ। ਇਹੀ ਕਾਰਨ ਆ, ਖਾਸ ਕਰਕੇ ਪੱਤੋ ਤੇ ਪੱਤੋ ਦਾ ਏਰੀਆ, ਇੱਥੋਂ ਦੇ ਲੋਕ ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ। ਪੱਤੋ ਦੇ ਆਰਮੀ ਦੇ ਵਿੱਚ ਕਰਨਲ, ਹੋਰ ਵੱਡੀਆਂ ਵੱਡੀਆਂ ਪੋਸਟਾਂ ਤੇ ਸਰਵਿਸ ਕਰਦੇ ਰਹੇ ਨੇ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ। ਉਹਦੇ ਇੱਕੋ ਇੱਕ ਕਾਰਨ ਸੀ ਸਕੂਲ ਕਰਕੇ, ਕਿਉਂਕਿ ਬੱਚਿਆਂ ਨੂੰ ਪੜ੍ਹਨ ਦਾ ਮੌਕਾ ਮਿਲਦਾ ਸੀ ਤੇ ਬੱਚੇ ਪੜ੍ਹਦੇ ਸੀ, ਹੋਸਟਲਾਂ 'ਚ ਰਹਿੰਦੇ ਸੀ ਤੇ ਉਸ ਤੋਂ ਬਾਅਦ ਆਪਣੀ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਸੈਟਲ ਹੋ ਜਾਂਦੇ ਸੀ। ਇਹ ਸਕੂਲ ਮਤਲਬ ਬੜਾ ਪੁਰਾਣਾ ਸਕੂਲ ਆ। ਅੱਜ ਅਸੀਂ ਸਿੱਖਿਆ ਕ੍ਰਾਂਤੀ ਤਹਿਤ ਇੱਥੇ ਇਕੱਤਰ ਹੋਏ ਹਾਂ। ਅੱਜ ਪੰਜਾਬ ਦਾ ਕੋਈ ਮਿਨਿਸਟਰ, ਅੱਜ ਪੰਜਾਬ ਦਾ ਕੋਈ ਐਮ ਐਲ ਏ ਇਸ ਟਾਈਮ ਇਹ ਨਹੀਂ ਹੋਊਗਾ ਕਿ ਉਹ ਏਸੀ ਛੱਡ ਕੇ ਘਰੇ ਪਿਆ ਹੋਵੇ। ਕਿਸੇ ਨਾ ਕਿਸੇ ਸਕੂਲ ਦੇ ਵਿੱਚ। ਬੜੀਆਂ ਸਰਕਾਰਾਂ ਆਈਆਂ, ਬੜੀਆਂ ਸਰਕਾਰਾਂ ਗਈਆਂ, ਇਹ ਪਹਿਲੀ ਵਾਰ ਹੋ ਰਿਹਾ ਕਿ ਹਲਕਿਆਂ ਦੇ ਵਿਧਾਇਕ, ਮਿਨਿਸਟਰ ਸਕੂਲਾਂ ਦੇ ਵਿੱਚ ਆ ਰਹੇ ਆ। ਜਦੋਂ ਇੱਕ ਐਮਐਲਏ ਸਕੂਲ ਦੇ ਵਿੱਚ ਜਾਊਗਾ, ਇਹ ਕੁਦਰਤੀ ਗੱਲ ਆ ਕਿ ਉੱਥੋਂ ਦੇ ਸਕੂਲ ਦੇ ਮੁਖੀ ਸਾਹਿਬਾਨ ਔਰ ਸਟਾਫ ਸਕੂਲ ਦਾ ਸਾਰਾ ਉਹ ਉਤਸ਼ਾਹ ਦੇ ਵਿੱਚ ਹੋਊਗਾ। ਔਰ ਜਿਹੜੇ ਕੰਮ ਜਿਸ ਤਰ੍ਹਾਂ ਆਪਣੇ ਕੋਈ ਗੈਸਟ ਆਉਣਾ ਹੁੰਦਾ, ਬਹੁਤ ਸਾਰੇ ਕੰਮ ਆ ਜਿਹੜੇ ਅਧੂਰੇ ਜਿਹੇ ਪਏ ਹੁੰਦੇ ਆ ਤੇ ਆਪਾਂ ਉਹਨਾਂ ਨੂੰ ਪੂਰਾ ਕਰਦੇ ਹਾਂ। ਇੱਕ ਬਹਾਨੇ ਦੇ ਨਾਲ ਸਕੂਲ ਦੇ ਵਿੱਚ ਇੱਕ ਚਹਿਲ ਪਹਿਲ, ਇੱਕ ਉਤਸ਼ਾਹ, ਇੱਕ ਨਵਾਂ ਮਤਲਬ ਸਿਸਟਮ ਬਣ ਜਾਂਦਾ। ਇਹ ਬਹੁਤ ਜ਼ਰੂਰੀ ਹੈ। ਪੰਜਾਬ ਦੇ ਵਿੱਚ ਵੀਹ ਹਜ਼ਾਰ ਸਕੂਲ ਨੇ ਤੇ ਅਠਾਈ ਲੱਖ ਬੱਚਾ ਪੜ੍ਹਦਾ। ਇਹਨਾਂ ਅਠਾਈ ਲੱਖ ਬੱਚਿਆਂ ਦਾ ਭਵਿੱਖ ਸਵਾਰਨ ਦੇ ਲਈ, ਇਹਨਾਂ ਅਠਾਈ ਲੱਖ ਬੱਚਿਆਂ ਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਕਰਨ ਲਈ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਬਹੁਤ ਵੱਡੇ ਤੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ। ਇੱਕ ਸਮਾਂ ਸੀ ਜਦੋਂ ਆਪਾਂ ਵੱਡੇ ਵੱਡੇ ਦਫ਼ਤਰਾਂ ਦੇ ਵਿੱਚ ਜਾਂਦੇ ਸੀ ਤਾਂ ਉੱਥੇ ਸਾਡੇ ਪੰਜਾਬ ਦੇ, ਸਾਡੇ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਅਫੀਸਰ ਬੈਠੇ ਹੁੰਦੇ ਸੀ। ਚਾਹੇ ਡੀਸੀ ਦਫ਼ਤਰ ਜਾਂਦੇ ਸੀ, ਚਾਹੇ ਐਸਐਸਪੀ ਦਫ਼ਤਰ ਜਾਂਦੇ, ਚਾਹੇ ਹੋਰ ਕਿਸੇ ਵੱਡੇ ਦਫ਼ਤਰ ਜਾਂਦੇ ਸੀ। ਪਰ ਪਿਛਲੀਆਂ ਸਰਕਾਰਾਂ ਨੇ, ਚਾਹੇ ਕਿਸੇ ਵੀ ਪਾਰਟੀ ਸਰਕਾਰ ਰਹੀ ਆ, ਬਿਲਕੁਲ ਸਕੂਲਾਂ ਵੱਲ ਧਿਆਨ ਨਹੀਂ ਦਿੱਤਾ ਤੇ ਸਾਡੇ ਬੱਚੇ ਜਿਹੜੇ ਵੱਡੇ ਵੱਡੇ ਐਗਜ਼ਾਮ ਕਲੀਅਰ ਕਰਦੇ ਹੁੰਦੇ ਆ, ਉਹ ਕਲੀਅਰ ਕਰਨ ਤੋਂ ਵਾਂਝੇ ਰਹੇ। ਉਹਦਾ ਸਿੱਟਾ ਕੀ ਹੋਇਆ? ਉਹਦਾ ਸਿੱਟਾ ਇਹ ਹੋਇਆ ਕਿ ਅੱਜ ਤੁਸੀਂ ਕਿਸੇ ਵੱਡੇ ਦਫ਼ਤਰਾਂ ਚਲੇ ਜਾਓ, ਜਿਹੜੇ ਵੱਡੇ ਅਫੀਸਰ ਨੇ, ਕੋਈ ਕੇਰਲਾ ਤੋਂ ਮਿਲੂਗਾ ਤੁਹਾਨੂੰ, ਕੋਈ ਮਹਾਰਾਸ਼ਟਰ ਤੋਂ, ਕੋਈ ਗੁਜਰਾਤ ਤੋਂ, ਕੋਈ ਰਾਜਸਥਾਨ ਤੋਂ। ਪਰ ਅਸੀਂ ਚਾਹੁੰਦੇ ਹਾਂ, ਪੰਜਾਬ ਸਰਕਾਰ ਚਾਹੁੰਦੀ ਆ ਕਿ ਜਿਹੜੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਆ, ਇਹ ਪੜ੍ਹਨ, ਪੜ੍ਹ ਲਿਖ ਕੇ ਵੱਡੇ ਅਫਸਰ ਬਣਨ। ਫਿਰ ਮੈਂ ਇੱਕ ਅਫਸੋਸ ਨਾਲ ਕਹਿਣਾ ਪੈ ਰਿਹਾ, ਜਦੋਂ ਅਸੀਂ ਸਕੂਲਾਂ 'ਚ ਜਾਂਦੇ ਹਾਂ, ਕੁਛ ਕੁ ਆਪੇ ਬੜੇ ਆਗੂ ਸਕੂਲਾਂ ਦੇ ਗੇਟਾਂ 'ਚ ਖੜ੍ਹ ਜਾਂਦੇ ਆ, ਜਿਹਦੇ ਨਾਲ ਸਾਡੇ ਬੱਚਿਆਂ ਦਾ ਜਿਹੜਾ ਮਨੋਬਲ ਡਿੱਗਦਾ, ਉਹਨਾਂ ਨੂੰ ਇੱਕ ਤੌਖਲਾ ਕਿ ਜੇ ਇਹ ਸਰਕਾਰੀ ਸਕੂਲਾਂ ਦੇ ਬੱਚੇ ਪੜ੍ਹ ਲੈ ਗਏ ਤੇ ਸਾਡੇ ਮਗਰ ਕੌਣ ਲੱਗੂ, ਸਾਡੇ ਮਗਰ ਜਿੰਦਾਬਾਦ ਮੁਰਦਾਬਾਦ ਕੌਣ ਕਹੂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਆਪਾਂ ਨੂੰ ਇਸ ਤਰ੍ਹਾਂ ਕਰਨ ਦੀ ਬਜਾਏ ਬੱਚਿਆਂ ਦੇ ਮਨੋਬਲ ਨੂੰ ਉੱਚਾ ਚੱਕਣ ਲਈ ਸਾਨੂੰ ਉਪਰਾਲੇ ਕਰਨੇ ਚਾਹੀਦੇ ਆ। ਪੰਜਾਬ ਸਰਕਾਰ ਦਾ ਸਾਥ ਦੇਣਾ ਚਾਹੀਦਾ। ਪੰਜਾਬ ਸਰਕਾਰ ਨੇ ਸਤਾਰਾਂ ਸੌ ਸਕੂਲਾਂ ਨੂੰ ਵਾਈਫਾਈ ਨਾਲ ਜੋੜਿਆ। ਵਾਈਫਾਈ ਸਮੇਂ ਦੀ ਆਧੁਨਿਕ ਤਕਨੀਕ ਆ।
ਤਾਂ ਕਿ ਬੱਚਿਆਂ ਨੂੰ ਸਮੇਂ ਦੇ ਹਾਣ ਦਾ ਬਣਾਇਆ ਜਾ ਸਕੇ। ਕੋਈ ਸਮਾਂ ਸੀ ਜਦੋਂ ਇੱਕ ਇੱਕ ਟੀਚਰ ਤਿੰਨ ਤਿੰਨ ਕਲਾਸਾਂ ਨੂੰ ਪੜ੍ਹਾਉਂਦਾ ਸੀ। ਮੇਰੇ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਗੁਰਸੇਵਕ ਸਿੰਘ ਜੀ ਬੜਾ ਵਿਸਥਾਰ ਦੇ ਨਾਲ ਦੱਸ ਕੇ ਗਏ ਆ। ਪੰਜਾਬ ਸਰਕਾਰ ਨੇ ਵੀਹ ਹਜ਼ਾਰ ਅਧਿਆਪਕ ਭਰਤੀ ਕੀਤੇ ਆ, ਬਹੱਤਰ ਸੌ ਲਗਭਗ ਕੱਚੇ ਅਧਿਆਪਕਾਂ ਨੂੰ ਪੱਕੇ ਕੀਤਾ, ਤਿੰਨ ਸੌ ਚਾਲੀ ਉਹ ਅਧਿਆਪਕ ਜਿਨ੍ਹਾਂ ਦੇ ਕੋਈ ਅਦਾਲਤੀ ਕੇਸ ਚੱਲਦੇ ਸੀ, ਉਹਨਾਂ ਦੇ ਕੇਸਾਂ ਦਾ ਨਿਪਟਾਰਾ ਕਰਵਾ ਕੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਿਆ ਤਾਂ ਕਿ ਬੱਚਿਆਂ ਨੂੰ ਵਧੀਆ ਪੜ੍ਹਾਈ ਦਿੱਤੀ ਜਾ ਸਕੇ। ਤੁਸੀਂ ਕੋਈ ਪ੍ਰਪੋਜ਼ਲ ਲਿਖਦੇ ਸੀ ਕੁਛ ਬਣਾਉਣ ਲਈ, ਸਾਲਾਂ ਦੇ ਸਾਲ ਲੰਘ ਲੰਘ ਜਾਂਦੇ ਸੀ। ਹੁਣ ਮੈਂ ਜਦੋਂ ਸਕੂਲਾਂ ਦੇ ਵਿੱਚ ਜਾਣ ਸੁਣਦਾ, ਜਦੋਂ ਕੋਈ ਧੰਨਵਾਦ ਕਰਦਾ ਜਾਂ ਸਵਾਗਤ ਕਰਦਾ, ਜਿਸ ਤਰ੍ਹਾਂ ਸਰਦਾਰ ਗੁਰਸੇਵਕ ਸਿੰਘ ਜੀ ਨੇ ਕਿਹਾ ਕਿ ਜਦੋਂ ਅਸੀਂ ਕੋਈ ਡਿਮਾਂਡ ਲਿਖਦੇ ਹਾਂ, ਹਫ਼ਤੇ ਦੇ ਵਿੱਚ ਉਹ ਓਕੇ ਹੋ ਕੇ ਆ ਜਾਂਦਾ। ਇਹ ਪਹਿਲੀ ਵਾਰ। ਇਹਦਾ ਇੱਕੋ ਹੀ ਇੱਕ ਕਾਰਨ ਆ ਕਿ ਜਿਹੜੇ ਬੱਚੇ ਬੈਠੇ ਆ, ਇਹਨਾਂ ਨੂੰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਾਮਯਾਬ ਕਰਨਾ। ਔਰ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਪੰਜਾਬ ਦੇ ਢਾਈ ਸੌ ਪ੍ਰਿੰਸੀਪਲਾਂ ਨੂੰ ਸਿੰਗਾਪੁਰ ਭੇਜਿਆ ਗਿਆ, ਢਾਈ ਸੌ। ਤੇ ਬੜੀ ਤੁਹਾਡੇ ਲਈ ਖੁਸ਼ੀ ਦੀ ਗੱਲ ਆ ਕਿ ਤੁਹਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਜਾ ਕੇ ਆਏ। ਬਹੁਤ ਵਧੀਆ ਗੱਲ ਆ। ਔਰ ਇਹ ਇਹ ਵੀ ਦੱਸ ਕੇ ਗਏ ਆ ਕਿ ਕੋਈ ਸਿਫਾਰਸ਼ ਨਹੀਂ, ਕੁਛ ਨਹੀਂ, ਅਸੀਂ ਆਪਦੀ ਮੈਰਿਟ ਆਪ ਚੈੱਕ ਕਰ ਸਕਦੇ ਸੀ। ਪੰਜਾਬ ਸਰਕਾਰ ਪਾਰਦਰਸ਼ੀ ਕੰਮ ਕਰਦੀ ਹੈ। ਡੇਢ ਸੌ ਮੁੱਖ ਅਧਿਆਪਕਾਂ ਨੂੰ ਆਈ I am Allahabad ਭੇਜਿਆ ਗਿਆ ਔਰ ਸੌ ਅਧਿਆਪਕਾਂ ਨੂੰ ਫਿਨਲੈਂਡ ਭੇਜਿਆ ਗਿਆ। ਫਿਨਲੈਂਡ ਯੂਰਪ ਦਾ ਨਹੀਂ ਬਲਕਿ ਆਲ ਵਰਲਡ ਦਾ ਬਹੁਤ ਖੂਬਸੂਰਤ ਕੰਟਰੀ ਹੈ। ਮੈਨੂੰ ਇਸ ਗੱਲ ਦਾ ਮਾਣ ਆ, ਰਾਣਾ ਸਾਹਿਬ, ਮੈਨੂੰ ਦੋ ਵਾਰ ਉੱਥੇ ਜਾਣ ਦਾ ਮੌਕਾ ਮਿਲਿਆ। ਆਧੁਨਿਕ ਕੰਟਰੀ ਆ। ਕਿਉਂ ਭੇਜਿਆ ਗਿਆ ਅਧਿਆਪਕਾਂ ਨੂੰ? ਤਾਂ ਕਿ ਉੱਥੋਂ ਸਿੱਖਿਆ, ਹੋਰ ਸਿੱਖਿਆ ਹੋ ਕੇ ਹੋਣ। ਜਿਹੜੇ ਸਰਕਾਰੀ ਸਕੂਲਾਂ ਦੇ ਅਧਿਆਪਕ ਨੇ, ਉਹ ਬਹੁਤ ਸਿੱਖਿਅਤ ਅਧਿਆਪਕ ਨੇ, ਬਹੁਤ ਐਜੂਕੇਟਡ ਨੇ, ਬੜੇ ਟੈਸਟ ਡਿਗਰੀਆਂ ਕਲੀਅਰ ਕਰਕੇ ਆਉਂਦੇ ਨੇ, ਟੈਟ, ਨੈਟ, ਪਤਾ ਨਹੀਂ ਕੀ ਕੀ ਕੁਛ ਕਰਦੇ। ਇੰਨੇ ਸਿੱਖਿਅਤ ਹੋਣ ਦੇ ਬਾਵਜੂਦ ਉਹਨਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਭੇਜਿਆ ਜਾਂਦਾ, ਕਾਰਨ ਵੀ ਉਹ ਹੋਰ ਵੀ ਸਿੱਖਿਅਤ ਹੋ ਕੇ ਆਉਣ ਔਰ ਆ ਕੇ ਆਪਣੇ ਸਾਥੀਆਂ ਨੂੰ ਸਿੱਖਿਅਤ ਕਰਨ, ਤਾਂ ਕਿ ਬੱਚਿਆਂ ਨੂੰ ਹੋਰ ਵਧੀਆ ਤਰੀਕੇ ਨਾਲ ਸਿੱਖਿਅਤ ਕੀਤਾ ਜਾ ਸਕੇ। ਮੇਰੇ ਤੋਂ ਪਹਿਲਾਂ ਗੱਲ ਹੋਈ ਆ, ਜਿਨ੍ਹਾਂ ਟਾਈਮਾਂ 'ਚ ਅਸੀਂ ਪੜ੍ਹਦੇ ਸੀ, ਉਹਨਾਂ ਟਾਈਮਾਂ 'ਚ ਸਕੂਲਾਂ ਦੇ ਵਿੱਚ ਚੌਕੀਦਾਰ ਹੁੰਦੇ ਸੀ, ਸਫਾਈ ਸੇਵਕ ਹੁੰਦੇ ਸੀ, ਗੇਟ ਕੀਪਰ ਹੁੰਦੇ ਸੀ। ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋ ਗਈ ਉਮਰ ਦੇ ਹਿਸਾਬ ਨਾਲ, ਉਸ ਤੋਂ ਬਾਅਦ ਸਰਕਾਰਾਂ ਨੇ ਭਰਤੀ ਨਹੀਂ ਕੀਤੀ। ਸਰਕਾਰ ਚਾਹੇ ਕਿਸੇ ਵੀ ਪਾਰਟੀ ਦੀ ਆਈ, ਉਹਨਾਂ ਦੀ ਭਰਤੀ ਬੰਦ ਹੋ ਗਈ। ਔਰ ਮੇਰੇ ਤੋਂ ਪਹਿਲਾਂ ਦੱਸ ਕੇ ਗਏ ਨੇ ਪ੍ਰਿੰਸੀਪਲ ਸਾਹਿਬ ਕਿ ਸਾਡੇ ਸਕੂਲਾਂ ਦੇ ਵਿੱਚ ਚੌਕੀਦਾਰ, ਸਫਾਈ ਸੇਵਕ ਆਏ ਨੇ। ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਨੌਂ ਹਜ਼ਾਰ ਜਿਹੜੇ ਸਫਾਈ ਸੇਵਕ ਤੇ ਚੌਕੀਦਾਰ ਭਰਤੀ ਕੀਤੇ ਆ ਤੇ ਅੱਜ ਸਾਡੇ ਸਕੂਲਾਂ ਦੇ ਵਿੱਚ ਆ ਰਹੇ। ਇਹ ਕਦਮ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਇਹੀ ਚੱਕ ਸਕਦੇ ਸੀ। ਨਹੀਂ, ਪਿਛਲੀਆਂ ਸਰਕਾਰ ਨੇ ਜਿਹੜਾ ਸਕੂਲਾਂ ਦਾ ਬੜਾ ਮਾੜਾ ਹਾਲ ਕਰਤਾ ਸੀ। ਜੇ ਮੈਂ ਸਿੱਖਿਆ ਦੇ ਨਾਲ ਨਾਲ ਸਿਹਤ ਦੀ ਗੱਲ ਕਰਾਂ ਤਾਂ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਬਣਾਏ ਨੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ, ਜਿੱਥੋਂ ਕਰੋੜਾਂ ਲੋਕ ਫ੍ਰੀ ਟੈਸਟ ਕਰਵਾਉਂਦੇ ਨੇ ਔਰ ਫ੍ਰੀ ਦਵਾਈਆਂ ਲੈ ਰਹੇ ਨੇ। ਅੱਜ ਆਪਾਂ ਸਬੱਬ ਨਾਲ ਇਕੱਠੇ ਹੋਏ ਆ, ਜਿਹਦੇ ਵਿੱਚ ਬਹੁਤ ਗਿਣਤੀ ਕਿਸਾਨ ਸਾਥੀਆਂ ਦੀ, ਕਿਸਾਨ ਵੀਰਾਂ ਦੀ ਆ। ਜਿਹੜਾ ਪੰਜਾਬ ਆ, ਪੰਜਾਬ ਖੇਤੀ ਪ੍ਰਧਾਨ ਸੂਬਾ, ਖੇਤੀ ਨੂੰ ਕਰਨ ਦੇ ਲਈ ਪਾਣੀ ਦੀ ਜ਼ਰੂਰਤ ਆ। ਪਿਛਲੀਆਂ ਸਰਕਾਰਾਂ ਦੀ ਬੇਧਿਆਨੀ ਕਰਕੇ ਜਿਹੜਾ ਪਾਣੀ ਆ ਸਾਡੀ ਧਰਤੀ ਤੋਂ, ਧਰਤੀ ਦੇ ਵਿੱਚੋਂ ਬਹੁਤ ਸਪੀਡ ਦੇ ਨਾਲ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਕੱਢਿਆ ਗਿਆ। ਮੈਂ ਖੁਦ ਵੇਖਿਆ, ਜਿਹੜੇ ਮੇਰੇ ਤੋਂ ਵੱਡੀ ਉਮਰ ਦੇ ਆ ਉਹਨਾਂ ਨੇ ਵੇਖਿਆ, ਕਿਸੇ ਟਾਈਮ ਇੰਜਣ ਇੰਜਣ ਉੱਪਰ ਪਏ ਹੁੰਦੇ ਸੀ ਧਰਤੀ ਦੇ ਉੱਪਰ, ਫਿਰ ਵੀਹ ਫੁੱਟ ਚਲੇ ਗਏ ਥੱਲੇ ਡੂੰਘਾ, ਫਿਰ ਚਾਲੀ ਫੁੱਟ ਚਲਾ ਗਿਆ, ਫਿਰ ਸੱਠ ਫੁੱਟ ਚਲਾ ਗਿਆ, ਅੱਜ ਛੇ ਸੌ ਫੁੱਟ ਤੇ ਆ। ਆ ਸੈਕਿੰਡ ਪੀੜ੍ਹੀ ਬੈਠੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨਾ ਆਉਂਦੀ ਤਾਂ ਇਹਨੂੰ ਤੀਜੀ ਪੀੜ੍ਹੀ ਨੂੰ ਪਾਣੀ ਮਿਲਣਾ ਹੀ ਨਹੀਂ ਸੀ। ਇੰਨਾ ਡੂੰਘਾ ਭੇਤ ਇਹਨਾਂ ਨੇ। ਪੰਜਾਬ ਸਰਕਾਰ ਨੇ ਕੀਤਾ, ਇਸ ਗੱਲ ਤੋਂ ਚਿੰਤਤ ਹੋ ਕੇ ਨਹਿਰਾਂ ਦਾ ਪਾਣੀ ਖੇਤਾਂ ਨੂੰ ਦੇਣਾ ਸ਼ੁਰੂ ਕੀਤਾ। ਵੱਡੀ ਪੱਧਰ ਤੇ ਦੇ ਰਹੇ ਆ, ਜਿਹੜੇ ਰਹਿ ਗਏ ਉਹਨਾਂ ਨੂੰ ਵੀ ਦੇਵਾਂਗੇ। ਉਹ ਪਾਣੀ ਜਿਹੜਾ ਬਰਫ਼ ਖੁਰ ਕੇ ਬਣਦਾ, ਜਿਹੜਾ ਪਹਾੜਾਂ ਵਿੱਚ ਦੀ ਆਉਂਦਾ, ਜਿਹੜਾ ਰੇਤ ਵਿੱਚ ਦੀ ਨਿਕਲ ਕੇ ਆਉਂਦਾ, ਜਿਹੜਾ ਖੇਤੀ ਲਈ ਉਪਯੋਗੀ ਪਾਣੀ ਆ। ਅੱਜ ਨਹਿਰਾਂ ਬਣ ਰਹੀਆਂ, ਸੂਏ ਬਣ ਰਹੇ ਆ, ਕੱਸੀਆਂ ਪੱਕੀਆਂ ਹੋ ਰਹੀਆਂ, ਖਾਲੇ ਬਣ ਰਹੇ ਆ, ਪਾਈਪ ਪੈ ਪੈ ਪਾਏ ਜਾ ਰਹੇ ਆ। ਇਹ ਕੋਈ ਇਹ ਨਹੀਂ ਕਿ ਮੈਂ ਇੱਥੇ ਬੋਲ ਰਿਹਾ, ਇੱਥੋਂ ਨਾਲ ਹੀ ਪਿੰਡ ਆ ਤੁਹਾਡੇ ਰਾਊਕੇ ਕਲਾਂ, ਨਾਲ ਹੀ ਪਿੰਡ ਆ ਪਹਿਲਾ ਪਿੰਡ ਜਵਾਹਰ ਸਿੰਘ ਵਾਲਾ, ਪਹਿਲਾ ਪਿੰਡ ਆ ਤੁਹਾਡੇ ਜਵਾਹਰ ਸਿੰਘ ਵਾਲੇ। ਇੱਥੇ ਹਰਮੇਲ ਸਿੰਘ ਜੀ ਮੇਰੇ ਖਿਆਲ ਬੈਠੇ ਸੀਗੇ, ਆਪਣੇ ਬੈਂਸ ਸਾਹਿਬ ਬੈਠੇ ਆ। ਜਵਾਹਰ ਸਿੰਘ ਵਾਲਾ, ਜਵਾਹਰ ਸਿੰਘ ਵਾਲਾ ਦੀਆਂ ਟੇਲਾਂ ਨੇ ਕਦੇ ਪਾਣੀ ਨਹੀਂ ਸੀ ਵੇਖਿਆ ਤੇ ਹੁਣ ਉਹਨਾਂ ਟੇਲਾਂ ਤੋਂ ਪਾਣੀ ਝੱਲਿਆ ਨਹੀਂ ਜਾਂਦਾ। ਮੈਨੂੰ ਫੋਨ ਆਉਂਦੇ ਨੇ ਵੀ ਬਾਈ ਜੀ ਕਰੋ ਕੁਛ, ਪਾਣੀ ਬੜਾ ਜ਼ਿਆਦਾ ਆ ਰਿਹਾ।
ਬੱਧਨੀ, ਰਾਊਕੇ ਕਲਾਂ, ਬੀੜ ਰਾਊਕੇ ਆਹ ਪਾਣੀ ਆ। ਆ ਨਾਲ ਹੀ ਪਿੰਡ ਆ ਵਧੇ ਕੇ ਕੱਸੀ ਨਵੀਂ ਬਣੀ ਆ, ਇੰਨੀ ਆਲੀਸ਼ਾਨ ਸ਼ਾਨਦਾਰ ਕੱਸੀ ਬਣੀ ਆ ਜਿਹਦਾ ਹਜੇ ਸੀਮੈਂਟ ਵੀ ਨਹੀਂ ਸੁੱਕਿਆ। ਆ ਸੈਦੋ ਵਾਲੇ ਬੈਠੇ ਆ, ਸਰਪੰਚ ਸਾਹਿਬ ਗੱਗੀ ਜੀ, ਜੀਵਨ ਸੈਦੋ ਖੜੇ ਬਲਾਕ ਪ੍ਰਧਾਨ ਬੈਠੇ ਆ, ਮੈਨੂੰ ਹੋਰ ਹੀ ਸਕੀਮਾਂ ਦੱਸਣ ਲੱਗੇ ਕਿਉਂਕਿ ਇਹਨਾਂ ਦਾ ਨਾਲ ਪਿੰਡ ਆ, ਇਹਨਾਂ ਦਾ ਸੂਆ, ਇਹਨਾਂ ਦੇ ਸੂਏ ਤੋਂ ਵਧੀਆ ਕੱਸੀ ਬਣ ਗਈ। ਇਹ ਕਹਿੰਦੇ ਜੀ ਮੋਗਾ ਆਪਾਂ ਤੁਸੀਂ ਆਉਣ ਆਉਂਦੇ ਕਰਕੇ ਲਾਉਣਾ ਵੀ ਸਾਡੇ ਸਾਨੂੰ ਪਾਣੀ ਵੱਧ ਆਵੇ। ਮੈਂ ਕਿਹਾ ਵੀ ਨਹੀਂ, ਜਿਵੇਂ ਬਣਨਾ ਉਵੇਂ ਬਣਨਾ। ਹੋਰ ਤੁਸੀਂ ਅਹ, ਹਿੰਮਤਪੁਰਾ, ਨਾਲ ਹੀ ਪਿੰਡ ਹਿੰਮਤਪੁਰਾ, ਉਹਦਾ ਮੈਂ ਉਦਘਾਟਨ ਕਰਕੇ ਆਇਆ, ਨਵੀਂ ਕੱਸੀ ਕੱਢੀ ਆ, ਪੰਜ ਹਜ਼ਾਰ ਏਕੜ ਨੂੰ ਪਾਣੀ ਦਿਓ ਪੰਜ ਨੂੰ ਤੇ ਪੰਤਾਲੀ ਸੌ ਨੂੰ ਪਾਣੀ ਦੇਣਾ ਸ਼ੁਰੂ ਕਰਤਾ। ਤੇ ਕਿੰਨਾ ਪਾਣੀ ਸਾਡਾ ਬਚ ਰਿਹਾ। ਛੱਪੜਾਂ ਦਾ ਨਵੀਨੀਕਰਨ ਕਰ ਰਹੇ ਆ, ਛੱਪੜਾਂ ਦੇ ਪਾਣੀ ਨੂੰ ਟਰੀਟ ਕਰਕੇ ਉਹ ਖੇਤਾਂ ਨੂੰ ਦੇਣਾ। ਮੈਂ ਸਾਡੇ ਮੁੰਡਿਆਂ ਦੀ ਡਿਊਟੀ ਲਾਈ ਆ ਵੀ ਪੰਚਾਇਤਾਂ ਤੋਂ ਪਤਾ ਕਰੋ ਜੇ ਕਿਤੇ ਸੋਲਰ ਲਵਾਉਣੇ ਆ ਵੀ ਲਵਾਓ ਪਾਣੀ, ਕਿ ਹੁਣ ਕਣਕ ਵੱਢੀ ਜਾਣੀ ਆ, ਖੇਤਾਂ 'ਚ ਛੱਡੋ ਛੱਪੜਾਂ ਦਾ ਪਾਣੀ। ਪਹਿਲਾਂ ਕੀ ਹੁੰਦਾ ਸੀ, ਸਰਕਾਰ ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਹੁੰਦੀ ਸੀ ਚਾਹੇ ਕਾਂਗਰਸ ਪਾਰਟੀ ਦੀ ਹੁੰਦੀ ਸੀ, ਇੱਕੋ ਹੀ ਗੱਲ ਹੁੰਦੀ ਸੀ, ਖਜ਼ਾਨਾ ਖਾਲੀ ਆ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਫਾਈਨਾਂਸ ਮਿਨਿਸਟਰ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਚੀਮਾ ਇੱਕ ਵਾਰੀ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਆ। ਪਿੰਡਾਂ ਦੇ ਵਿੱਚ ਟੌਪ ਕਲਾਸ ਸੜਕਾਂ ਬਣ ਰਹੀਆਂ ਪਿੰਡ ਦੀਆਂ ਫਿਰਨੀਆਂ ਦੀਆਂ। ਮਾਣੂਕਿਆ ਤੋਂ ਮੇਰਾ ਖਿਆਲ ਕੋਈ ਹੋਰ ਸਾਥੀ ਰੌਦੇ ਤੋਂ ਰੌਦੇ ਜਾ ਕੇ ਵੇਖੋ, ਹਿੰਮਤਪੁਰੇ ਜਾ ਕੇ ਵੇਖੋ, ਇੰਟਰਲੌਕ ਲੱਗ ਰਹੀ ਆ, ਪਿੰਡਾਂ ਦੇ ਵਿੱਚ ਫਿਰਨੀਆਂ ਸੀਮੈਂਟਡ ਹੋ ਰਹੀਆਂ ਔਰ ਵੱਡੇ ਪੱਧਰ ਤੇ ਕੰਮ ਹੋ ਰਹੇ ਆ। ਸਕੂਲਾਂ 'ਚ ਲੱਖਾਂ ਰੁਪਏ ਦੀਆਂ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ, ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ। ਇਹ ਮਾਨ ਸਰਕਾਰ ਹੀ ਕਰ ਸਕਦੀ ਸੀ। ਔਰ ਜੇ ਮੈਂ ਇਸ ਤੋਂ ਅੱਗੇ ਗੱਲ ਕਰਾਂ, ਗੱਲ ਮੇਰੇ ਯਾਦ ਆ ਗਈ ਕਿਉਂਕਿ ਜ਼ਿਕਰ ਹੋਇਆ ਇਥੋਂ, ਆਪਾਂ ਜਦੋਂ ਬਾਹਰਲੇ ਮੁਲਕਾਂ 'ਚ ਜਾਂਦੇ ਹਾਂ, ਬਹੁਤ ਸਾਰੇ ਆਪਣੇ ਵਿੱਚ ਐਨ ਆਰ ਆਈਜ਼ ਬੈਠੇ ਨੇ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ, ਜਿਨ੍ਹਾਂ ਦਾ ਆਉਣ ਜਾਣ ਬਣਿਆ ਰਹਿੰਦਾ ਬਾਹਰਲੇ ਮੁਲਕਾਂ 'ਚ। ਆਪਾਂ ਉੱਥੇ ਵੇਖਦੇ ਹੁੰਦੇ ਆ ਜਾਂ ਆਪਾਂ ਸੁਣਦੇ ਹੁੰਦੇ ਆ ਕਿ ਉੱਥੇ ਜੇ ਕੋਈ ਸੜਕ ਦੇ ਉੱਪਰ ਹਾਦਸਾ ਹੋ ਜੇ ਤਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਗੱਡੀ ਆ ਜਾਂਦੀ ਆ। ਸਦਕੇ ਜਾਈਏ ਮਾਨ ਸਾਹਿਬ ਦੇ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਹਰ ਵੀਹ ਕਿਲੋਮੀਟਰ ਤੇ ਐਸ ਐਸ ਐਫ ਦੀ ਗੱਡੀ ਖੜਾ ਦਿੱਤੀ, ਹਰ ਵੀਹ ਕਿਲੋਮੀਟਰ। ਰੱਬ ਨਾ ਕਰੇ ਕੋਈ ਹਾਦਸਾ ਹੋ ਜੇ, ਈਵਨ ਕਿ ਟਾਇਰ ਹੀ ਪੈਂਚਰ ਹੋ ਜੇ, ਤਾਂ ਪੰਦਰਾਂ ਮਿੰਟਾਂ ਦੇ ਵਿੱਚ ਐਸ ਐਸ ਐਫ ਦੀ ਗੱਡੀ ਆ ਜਾਂਦੀ ਹੈ। ਇਹ ਪਹਿਲੀ ਵਾਰ ਹੋਇਆ।
ਇਸ ਤੋਂ ਇਲਾਵਾ ਜੇ ਮੈਂ ਨੌਕਰੀਆਂ ਦੀ ਗੱਲ ਕਰਾਂ, ਉਹਦਾ ਵੀ ਇੱਥੋਂ ਜ਼ਿਕਰ ਹੋਇਆ। ਸੱਠ ਹਜ਼ਾਰ ਦੇ ਲਗਭਗ ਪੰਜਾਬ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ। ਉਹ ਸੱਠ ਹਜ਼ਾਰ ਦੇ ਵਿੱਚ ਇੱਕ ਵੀ ਸਿਫਾਰਸ਼ ਨਹੀਂ, ਇੱਕ ਵੀ ਸਿਫਾਰਸ਼ ਨਹੀਂ ਤੇ ਇੱਕ ਵੀ ਪੈ- ਰੁਪਈਆ ਨਹੀਂ ਲੱਗਿਆ। ਮੈਂ ਇਹ ਗੱਲ ਪਿੰਡ ਹੈਬਤਪੁਰੇ ਬੋਲ ਰਿਹਾ ਸੀ, ਸਾਡੇ ਸਰਪੰਚ ਸਾਹਿਬ ਬੈਠੇ ਸੀ ਬਾਦਲ ਬਾਦਲ ਸਿੰਘ, ਮੈਨੂੰ ਕਹਿੰਦੇ, ਬਾਈ ਜੀ, ਸਾਡੇ ਪਿੰਡ 'ਚ ਅੱਠ ਮੁੰਡੇ ਕੁੜੀਆਂ ਸਰਕਾਰੀ ਟੀਚਰ ਬਣੇ ਆ, ਅੱਠ, ਇੱਕੋ ਪਿੰਡ ਦਾ ਹੈਬਤਪੁਰਾ ਆਪਣੇ ਗੁਆਂਢ ਪਿੰਡ ਆ। ਪਹਿਲਾਂ ਕੀ ਹੁੰਦਾ ਸੀ, ਪੰਦਰਾਂ ਨੰਬਰ ਇੰਟਰਵਿਊ ਤੇ ਰੱਖ ਲੈਂਦੇ ਸੀ। ਉਹ 'ਚ ਕੀ ਹੁੰਦਾ ਸੀ, ਕੋਟਾ ਵੰਡਿਆ ਜਾਂਦਾ ਸੀ, ਐਮਐਲਏ ਦਾ ਕੋਟਾ ਇੰਨਾ, ਮੰਤਰੀ ਦਾ ਕੋਟਾ ਇੰਨਾ। ਐਮਐਲਏ ਮੰਤਰੀ ਕੀ ਕਰਦੇ ਸੀ? ਆਪਦੇ ਭਤੀਜੇ ਭਾਣਜੇ ਵਿੱਚ ਐਡਜਸਟ ਕਰ ਦਿੰਦੇ ਸੀ, ਬਾਕੀ ਪੈਸੇ ਲੈ ਕੇ ਪੋਸਟ ਮੁਤਾਬਕ ਉਹਨਾਂ ਨੂੰ ਐਡਜਸਟ ਕਰ ਦਿੰਦੇ ਸੀ। ਨਾ ਕਾਬਲ ਲੋਕ ਵੀ ਸਰਕਾਰੀ ਨੌਕਰੀਆਂ ਲੈ ਜਾਂਦੇ ਸੀ, ਨਾ ਕਾਬਲ ਲੋਕ। ਪਰ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇੱਕ ਵੀ ਕਿਸੇ ਸਿਫਾਰਸ਼ ਨਹੀਂ ਮੰਨੀ, ਸੱਠ ਹਜ਼ਾਰ ਦੇ ਲਗਭਗ ਨੌਕਰੀਆਂ ਦਿੱਤੀਆਂ, ਇੱਕ ਵੀ ਕਿਸੇ ਦਾ ਰੁਪਈਆ ਨਹੀਂ ਲੱਗਿਆ। ਗਰੀਬ ਘਰਾਂ ਦੀ ਕੁੜੀਆਂ ਮੁੰਡੇ, ਕੋਈ ਜੱਜ ਬਣਿਆ, ਕੋਈ ਐਕਸੀਅਨ ਬਣਿਆ, ਕੋਈ ਐਸਡੀਓ ਬਣਿਆ, ਕੋਈ ਜੇਈ ਬਣਿਆ, ਕੋਈ ਟੀਚਰ ਬਣਿਆ। ਇਹ ਵੀ ਪਹਿਲੀ ਵਾਰ ਹੋਇਆ। ਇਸ ਤੋਂ ਇਲਾਵਾ ਜੇ ਆਪਾਂ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਬੜਾ ਕੁਛ ਪੰਜਾਬ ਸਰਕਾਰ ਦੇ ਕੰਮਾਂ ਬਾਰੇ ਬੋਲਿਆ ਜਾ ਸਕਦਾ। ਅਸੀਂ ਪਿੰਡਾਂ ਜਾਂਦੇ ਹਾਂ, ਹਰ ਰੋਜ਼ ਭੋਗਾਂ ਤੇ ਜਾਂਦੇ ਹਾਂ, ਵਿਆਹਾਂ ਤੇ ਜਾਂਦੇ ਹਾਂ, ਸਾਨੂੰ ਲੋਕ ਪੁੱਛਦੇ ਸੀ ਵੀ ਬਾਕੀ ਦਾ ਸਭ ਕੁਝ ਠੀਕ ਹੈ ਜੀ? ਕਹਿੰਦੇ ਸੀ ਤੁਸੀਂ ਮਿਲਦੇ ਵੀ ਬਹੁਤ ਹੋ, ਮਿਲਦੇ ਵੀ ਬੜਾ ਸੌਖਾ ਹੋ, ਫੋਨ ਵੀ ਚੱਕਦੇ ਹੋ। ਸਾਡੇ ਵੈਦ ਸਾਹਿਬ ਆ ਕੇ ਜੀ, ਬੂਟਾ ਸਿੰਘ ਜੀ ਰੌਂਦਾ ਤੋਂ, ਤੁਹਾਡੇ ਬਣ ਰਹੀ ਹੈ ਜੀ ਸੜਕ ਵਧੀਆ ਪਿੰਡ ਦੀ ਫਿਰ ਨਹੀਂ ਸੀਮੈਂਟਡ ਸੀਮੈਂਟਡ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ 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 ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਜੀ, ਮੇਰੇ ਜੀ ਵਾਰਡ ਦੇ ਵਿੱਚ ਨਾ ਪਿਛਲੇ ਵੀਹ ਸਾਲਾਂ ਤੋਂ, ਇਹਨਾਂ ਨੂੰ ਐਮਐਲਏ ਸਾਹਿਬ ਨੂੰ ਪਤਾ, ਬਹੁਤ ਵੱਡਾ ਚਾਲਾ ਵੱਜਿਆ ਵਾ ਸੀਗਾ ਤੇ ਹੁਣ ਇਸ ਤਰ੍ਹਾਂ ਦੀ ਸੜਕ ਬਣ ਰਹੀ ਹੈ ਜਿਵੇਂ ਸ਼ਹਿਰਾਂ ਦੇ ਵਿੱਚ ਬਣਦੀ ਹੁੰਦੀ ਆ। ਵਿਚਾਲੇ ਨਾ ਲੋਕ ਟਾਇਲ ਲੱਗਣੀ ਆ। ਉਹ ਜਿਹੜੀ ਸੜਕ ਬਣ ਰਹੀ ਹੈ, ਤਕਨੀਕ ਨਾਲ ਬਣ ਰਹੀ ਆ ਵੀ ਜੇ ਆਪਾਂ ਪਾਈਪ ਪਾਸ ਕਰਨਾ ਸੜਕ ਤੇ, ਤੇ ਉਹ ਲੋਕ ਟਾਇਲ ਪੱਟ ਕੇ ਕੀਤਾ ਜਾਊਗਾ। ਵਿਚਾਲੇ ਥਾਂ ਛੱਡਿਆ ਗਿਆ ਤੇ ਉਹਦੇ ਵਿੱਚ ਕੋਈ ਆਪਾਂ ਪਾਈਪ ਪਾਉਣੀ, ਆਪਾਂ ਨੂੰ ਸੜਕ ਨਹੀਂ ਪੱਟਣੀ ਪਊਗੀ। ਬਹੁਤ ਧੰਨਵਾਦ ਜੀ।
ਬੂਟਾ ਸਿੰਘ ਜੀ, ਅੱਜ ਅੱਜ ਦਾ ਕੱਲ ਕੋਈ ਆਪਣੀ ਗੱਲ ਤਾਂ ਨਹੀਂ ਫੋਨ ਤੇ?
ਨਹੀਂ ਨਹੀਂ ਜੀ, ਅੱਜ ਹੀ ਹੁਣੇ ਮਿਲਿਆ ਜੀ। ਨਹੀਂ, ਠੀਕ ਹੈ ਜੀ, ਉਹ ਤਾਂ ਸਾਰਿਆਂ ਨੂੰ ਪਤਾ ਉੱਥੇ।
Thank you, thank you. ਚਲੋ ਕੋਈ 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 ਮੈਂ ਗੱਲ ਕਰ ਰਿਹਾ ਸੀ, ਲੋਕ ਸਾਨੂੰ ਕਹਿੰਦੇ ਆ ਤੁਸੀਂ ਮਿਲਦੇ ਵੀ ਬਹੁਤ ਹੋ, ਮਿਲਦੇ ਵੀ ਬੜਾ ਸੌਖਾ, ਫੋਨ ਵੀ ਚੱਕਦੇ ਹੋ, ਫੋਨ ਬੈਕ ਵੀ ਲਾਉਂਦੇ ਹੋ, ਸਾਡੇ ਦੁੱਖਾਂ ਸੁੱਖਾਂ 'ਚ ਵੀ ਆਉਂਦੇ ਹੋ, ਪਰ ਆਹ ਚਿੱਟੇ ਦਾ ਕੁਛ ਕਰੋ।
ਹਾਂਜੀ, ਠੀਕ ਹੈ ਜੀ।
ਸਦਕੇ ਜਾਈਏ ਮੁੱਖ ਮੰਤਰੀ ਸਾਹਿਬ ਦੇ, ਧੰਨਵਾਦ ਕਰਦੇ ਮੁੱਖ ਮੰਤਰੀ ਸਾਹਿਬ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਚਿੱਟੇ ਵਾਲਿਆਂ ਪ੍ਰਤੀ ਇੰਨੀ ਸਖਤੀ ਵਰਤੀ ਆ ਕਿ ਅੱਜ ਚਿੱਟੇ ਵਾਲਿਆਂ ਨੂੰ ਭਾਜੜਾਂ ਪਈਆਂ ਹੋਈਆਂ ਨੇ।
ਉਹਨਾਂ ਦੇ ਘਰ ਢਾਏ ਜਾ ਰਹੇ ਆ, ਜਾਇਦਾਦਾਂ ਸੀਜ਼ ਕੀਤੀਆਂ ਜਾ ਰਹੀਆਂ, ਪਰਚੇ ਦਿੱਤੇ ਜਾ ਰਹੇ ਆ, ਜੇਲ੍ਹਾਂ 'ਚ ਸਿੱਟਿਆ ਜਾ ਰਿਹਾ। ਮੋਗਾ ਜ਼ਿਲ੍ਹਾ ਦਾ ਪਿੰਡ ਆ ਦੌਲੇ ਵਾਲਾ, ਤੁਸੀਂ ਸਾਰੇ ਜਾਣਦੇ ਹੋ, ਚਿੱਟੇ ਦੀ ਰਾਜਧਾਨੀ ਕਿਹਾ ਜਾਂਦਾ ਸੀ, ਚਿੱਟੇ ਦੀ ਰਾਜਧਾਨੀ ਦੌਲੇ ਵਾਲੇ ਨੂੰ। ਜਿਹੜੇ ਚਿੱਟੇ ਦੇ ਤਸਕਰ ਸੀ, ਜਿਨ੍ਹਾਂ ਨੇ ਚਿੱਟੇ ਦੀ ਕਾਲੀ ਕਮਾਈ ਦੇ ਨਾਲ ਵੱਡੇ ਵੱਡੇ ਮਹਿਲ ਪਾਏ ਸੀ, ਵੱਡੇ ਵੱਡੇ ਘਰ ਪਾਏ ਸੀ, ਸਾਰੇ ਪੰਜਾਬ ਸਰਕਾਰ ਨੇ ਸੀਜ਼ ਕਰ ਲਏ। ਘਰਾਂ ਦੇ ਮੂਹਰੇ ਪੋਸਟਰ ਲਾਤੇ ਕਿ ਵੜ ਕੇ ਦਿਖਾਓ। ਔਰ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ ਘਰ ਢਾਉਣ ਦੀ, ਜਦੋਂ ਕਾਨੂੰਨੀ ਪ੍ਰਕਿਰਿਆ ਪੂਰੀ ਹੋ ਗਈ ਤਾਂ ਉਹ ਢਾਏ ਵੀ ਜਾਣਗੇ। ਗੁਆਂਢ ਪਿੰਡ ਆ ਤੁਹਾਡੇ ਰਾਊਕੇ ਕਲਾਂ, ਚਿੱਟੇ ਦੇ ਤਸਕਰ ਨਹੀਂ ਬਾਜ ਆਉਂਦੇ ਸੀ, ਲੋਹੇ ਦਾ ਗੇਟ ਸੀ ਉਹਨਾਂ ਦਾ, ਐਨੀ ਚੌੜੀ ਪੱਤੀ ਵੈਲਡ ਕਰਤੀ ਉੱਤੇ ਵੀ ਵੜ ਕੇ ਦਿਖਾਓ ਘਰ 'ਚ। ਬੱਦਨੀ ਤਾਲੇ ਲਾਤੇ ਔਰ ਬੁੱਟਰ ਤਾਲੇ ਲਾਤੇ। ਔਰ ਇਸ ਤੋਂ ਇਲਾਵਾ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਸਖਤੀ ਨਾਲ ਕਿਹਾ ਚਿੱਟੇ ਦੇ ਤਸਕਰਾਂ ਨੂੰ, ਅਸੀਂ ਵੀ ਕਹਿੰਦੇ ਹਾਂ ਕਿ ਜਾਂ ਤਾਂ ਚਿੱਟੇ ਦਾ ਕਾਰੋਬਾਰ ਛੱਡ ਦਿਓ ਤੇ ਜਾਂ ਫਿਰ ਪੰਜਾਬ ਛੱਡ ਦਿਓ। ਅੱਜ ਵੱਡੀ ਪੱਧਰ ਤੇ ਬੁਲਡੋਜ਼ਰ ਚੱਲ ਰਹੇ ਆ ਤੇ ਚੱਲਦੇ ਰਹਿਣਗੇ। ਕੱਲ੍ਹ ਤਿੰਨ ਚਾਰ ਬੀਬੀਆਂ ਆਈਆਂ, ਨਾਲ ਉਹਨਾਂ ਦੇ ਭਾਈ ਸੀਗੇ, ਮੇਰੇ ਪੈਰ ਫੜਨ ਲੱਗੇ। ਮੈਂ ਕਿਹਾ ਗੱਲ ਕੀ ਆ? ਕਹਿੰਦਾ ਉਹ ਕਿਆ ਗੱਲ ਆ ਜੀ ਵੀ ਸਾਡੇ ਮੁੰਡਾ ਫੜਿਆ ਗਿਆ, ਤੁਸੀਂ ਮਾੜਾ ਜਿਹਾ ਕਹੋ। ਮੈਨੂੰ ਥੋੜ੍ਹਾ ਜਿਹਾ ਰਹਿਮ ਆਇਆ, ਇਹ ਨਹੀਂ ਕਿ ਮੈਂ ਸੁਣਾਉਣ ਲਈ, ਮੈਂ ਕਿਹਾ ਚਲੋ ਪਤਾ ਕਰਾਂ ਕੀ ਆ। ਤੇ ਮੈਨੂੰ ਮੂਹਰੇ ਦੱਸਿਆ ਗਿਆ, ਕਹਿੰਦੇ ਜੀ ਚਿੱਟੇ ਦੇ ਤਸਕਰ ਇੱਕ ਕਰੋੜ ਚਾਲੀ ਲੱਖ ਦੀ ਇਹਨਾਂ ਦੀ ਪ੍ਰਾਪਰਟੀ ਜਿਹੜੀ ਆਪਾਂ ਜ਼ਬਤ ਕਰਨੀ ਆ ਤੇ ਉਹ ਆਹ ਹੈਗਾ ਸਿਸਟਮ। ਮੈਂ ਕਿਹਾ ਜੀ ਬਿਲਕੁਲ ਨਹੀਂ ਬਖਸ਼ਣਾ, ਬਣਦੀ ਕਾਰਵਾਈ ਕਰੋ, ਆਪਣੇ ਤੁਹਾਡੇ ਗੁਆਂਢੀ ਆ। ਅੱਜ ਜਦੋਂ ਅਸੀਂ ਪਿੰਡਾਂ ਜਾਂਦੇ ਆ ਤਾਂ ਲੋਕ ਆਸ਼ਾਸ਼ ਕਰਦੇ, ਕੱਲ੍ਹ ਮਖੋਟੇ ਬੋਲ ਕੇ ਆਏ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੋਗਰਾਮ ਸੀ। ਮੈਂ ਬੀਬੀਆਂ ਤੋਂ ਪੁੱਛਿਆ, ਪਿੰਡਾਂ ਵਾਲੀਆਂ ਬੀਬੀਆਂ ਸੀ, ਮੈਂ ਕਿਹਾ ਬੀਬੀ ਹੁਣ ਕੋਈ ਲੱਗਦਾ ਫਰਕ? ਕਹਿੰਦੀ ਹਾਂਜੀ ਲੱਗਦਾ। ਮੈਂ ਨਹੀਂ ਕਹਿੰਦਾ ਕਿ ਅਸੀਂ ਚਿੱਟਾ ਖਤਮ ਕਰ ਦਿੱਤਾ, ਪਰ ਇਹ ਗੱਲ ਹਿੱਕ ਠੋਕ ਕੇ ਕਹਿੰਦਾ ਅੱਸੀ ਪਰਸੈਂਟ ਖਤਮ ਕਰ ਦਿੱਤਾ, ਅੱਸੀ ਪਰਸੈਂਟ। ਔਰ ਚਿੱਟੇ ਦੇ ਤਸਕਰਾਂ ਨੂੰ ਪਤਾ ਵੀ ਹੁਣ ਚਿੱਟੇ ਦਾ ਕਾਰੋਬਾਰ ਕਰਨ ਦਾ ਫਾਇਦਾ ਨਹੀਂ, ਵੀ ਜੇ ਕੋਈ ਪ੍ਰਾਪਰਟੀ ਬਣਾਈ ਉਹ ਤਾਂ ਸਰਕਾਰ ਨੇ ਲੈ ਜਾਣੀ ਆ। ਮੈਂ ਫੇਰ ਕਹਿੰਦਾ ਜਿਹੜੇ ਚਿੱਟੇ ਦਾ ਕਾਰੋਬਾਰ ਕਰਦੇ ਆ ਉਹਨਾਂ ਦੇ ਘਰ ਢਾਏ ਜਾਣਗੇ ਤੇ ਜਿਹੜੀਆਂ ਮਹਿੰਗੀਆਂ ਕਾਰਾਂ ਰੱਖੀਆਂ ਹੋਈਆਂ ਉਹ ਜ਼ਬਤ ਕੀਤੀਆਂ ਜਾਣਗੀਆਂ। ਸੋ ਅੱਜ ਵੱਡੇ ਪੱਧਰ ਤੇ ਚਿੱਟੇ ਨੂੰ ਠੱਲ ਪੈ ਰਹੀ ਆ। ਪਿੰਡਾਂ ਵਿੱਚ ਜਾਂਦੇ ਆ ਹੁਣ, ਹੁਣ ਕੋਈ ਸਵਾਲ ਨਹੀਂ ਕਰਦਾ। ਅੱਗੇ ਦੇ ਚਿੱਟੇ ਨਾਲ ਚਿੱਟੇ ਨਾਲ ਸੰਬੰਧਿਤ ਵੀਹ ਫੋਨ ਆਉਂਦੇ ਸੀ, ਹੁਣ ਕੀ ਕਹਿਣਾ ਦੋ ਤਿੰਨ ਦਿਨਾਂ ਬਾਅਦ ਇੱਕ ਅੱਧਾ ਫੋਨ ਆਉਂਦਾ ਹੋਵੇ।
ਸੋ ਬਹੁਤ ਵੱਡੀ ਪੱਧਰ ਤੇ ਠੱਲ ਪਾਈ ਆ ਤੇ ਪਾ ਰਹੇ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਇਸ ਤੋਂ ਬਾਅਦ ਮੈਂ ਖੋਟੇ ਸਕੂਲ ਦੇ ਵਿੱਚ ਪਹੁੰਚਣਾ। ਤੁਹਾਡਾ ਮੈਂ ਸਾਰਿਆਂ ਦਾ ਕੋਟ ਕੋਟ ਧੰਨਵਾਦ ਕਰਦਾ ਔਰ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਸਾਡੇ ਸਕੂਲ ਦੇ ਵਿੱਚ ਹਲਕਾ ਨਿਹਾਲ ਸਿੰਘ ਵਾਲਾ ਦੇ ਐਮ ਐਲ ਏ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਜੀ, ਜੋ ਸਿੱਖਿਆ ਕ੍ਰਾਂਤੀ ਤਹਿਤ ਜੋ ਗ੍ਰਾਂਟਸ ਰਿਸੀਵ ਹੋਈਆਂ, ਉਹਦੇ ਨਾਲ ਵਿਕਾਸ ਕਾਰਜ ਹੋਏ, ਉਹਨਾਂ ਦਾ ਉਦਘਾਟਨ ਕਰਨ ਆਏ, ਜਿਨ੍ਹਾਂ ਕਰਕੇ ਅਸੀਂ ਐਮ ਐਲ ਏ ਸਾਹਿਬਾਨ ਦਾ, ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਜੀ ਦਾ ਅਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਿੱਖਿਆ ਕ੍ਰਾਂਤੀ ਤਹਿਤ ਬਦਲਦਾ ਪੰਜਾਬ ਤਹਿਤ ਇਸ ਸਕੂਲ ਨੂੰ ਆਧੁਨਿਕ ਸਹੂਲਤਾਂ ਨਾਲ ਲੈਸ ਕੀਤਾ। ਇੱਕ ਵਾਰ ਫੇਰ ਮੈਂ ਆਪਣੇ ਵੱਲੋਂ, ਸਮੂਹ ਸਟਾਫ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ, ਹਰਜੋਤ ਸਿੰਘ ਬੈਂਸ ਔਰ ਐਮ ਐਲ ਏ ਸਾਹਿਬਾਨ ਦਾ ਧੰਨਵਾਦ ਕਰਦਾ। Thank you very much.